ਜਿਹੜਾ ਤੁਸੀਂ ਬਾਜ਼ਾਰਾਂ 'ਚ ਜਾ ਕੇ, ਵੱਡੇ ਸ਼ੋਰੂਮ ਤੇ ਨਿੱਕੀਆਂ ਦੁਕਾਨਾਂ 'ਚ ਜਾ ਕੇ ਦੋ ਦੋ ਹਜ਼ਾਰ ਰੁਪਏ ਦੇ, ਬਾਈ ਬਾਈ ਸੌ ਦੇ, ਪੱਚੀ ਪੱਚੀ ਸੌ ਰੁਪਏ ਦੇ ਕੁੜਤੇ ਪਜਾਮੇ ਲੈਂਦੇ ਆ, ਸਾਡੇ ਕੋਲ ਆ ਜਾਓ। ਇੱਥੇ ਪੱਚੀ ਪੱਚੀ ਸੌ ਰੁਪਏ ਵਾਲਾ ਕੁੜਤਾ ਪਜਾਮਾ ਅੱਠ ਸੌ ਪਚਾਨਵੇਂ ਦੇ ਵਿੱਚ ਸਿਲਾਈ ਕਰਕੇ ਦੇ ਦਾਂਗੇ, ਸਟਿਚ ਕਰਕੇ ਅੱਠ ਸੌ ਪਚਾਨਵੇਂ ਦੇ ਦਾਂਗੇ ਕੁੜਤਾ ਪਜਾਮਾ। ਰੰਗ ਤੁਸੀਂ ਵਾਈਟ ਲੈ ਲਓ, ਬਲੈਕ ਲੈ ਲਓ, ਗ੍ਰੀਨ ਲੈ ਲਓ, ਚਾਹੇ ਤੁਸੀਂ ਕਾਲਰ ਵਾਲਾ ਬਣਾ ਲਓ, ਚਾਹੇ ਬਿਨਾਂ ਕਾਲਰ ਤੋਂ ਬਣਾ ਲਓ। ਚੈਲੰਜ ਇਸ ਗੱਲ ਦਾ, ਬਾਜ਼ਾਰ 'ਚ ਦੋ ਹਜ਼ਾਰ, ਬਾਈ ਸੌ, ਪੱਚੀ ਸੌ, ਸਾਡੇ ਕੋਲ ਮਿਲੇਗਾ ਸਿਰਫ ਅੱਠ ਸੌ ਪਚਾਨਵੇਂ ਰੁਪਏ ਦਾ ਸਟਿਚ ਕਰਕੇ ਕੁੜਤਾ ਪਜਾਮਾ। ਜਿਹੜੇ ਬਾਜ਼ਾਰਾਂ 'ਚ ਜਾ ਕੇ ਤੁਸੀਂ ਲੈਂਦੇ ਹੋ coat pant, two piece coat pant, ਕੋਈ ਮੰਗਦਾ ਦਸ ਹਜ਼ਾਰ, ਕੋਈ ਮੰਗਦਾ ਬਾਰਾਂ ਹਜ਼ਾਰ। ਤੁਸੀਂ ਮਾਤੂ ਸ਼੍ਰੀ ਦਸਤਾਰ Hall Bazaar ਸ਼੍ਰੀ ਅੰਮ੍ਰਿਤਸਰ ਸਾਹਿਬ ਆ ਜਾਓ, ਇੱਥੇ ਤੁਹਾਨੂੰ ਆਪਾਂ ਦਸ ਦਸ ਹਜ਼ਾਰ ਵਾਲੇ ਕੋਟ ਪੈਂਟ ਵੀ ਉਨੱਤੀ ਸੌ ਪਚਾਨਵੇਂ 'ਚ ਦਵਾਂਗੇ, ਉਹ ਵੀ ਸਿਲਾਈ ਕਰਕੇ।
ਹੁਣ ਗੱਲ ਕਰਦੇ ਆ ਦੁਬਈ ਵਾਲੇ ਕੁੜਤੇ ਪਜਾਮੇ। ਚੈੱਕ ਕਰੋ ਜੀ ਕੁਆਲਿਟੀ, ਏ ਵਨ ਕੁਆਲਿਟੀ ਹੈ। ਰੇਟ ਬਾਜ਼ਾਰਾਂ 'ਚ ਤਿੰਨ ਤਿੰਨ ਹਜ਼ਾਰ, ਇਹ ਅਸੀਂ ਦੇਣਾ ਬਾਰਾਂ ਸੌ ਰੁਪਏ ਦਾ। ਕੋਈ ਨੌ ਸੌ, ਬਾਰਾਂ ਸੌ, ਪੰਦਰਾਂ ਸੌ, ਵੱਡੇ ਵੱਡੇ ਬ੍ਰਾਂਡ ਸੀਆਰਾਮ, ਰੇਮੰਡ ਵਰਗੇ ਕੁੜਤੇ ਪਜਾਮੇ, ਉਹ ਵੀ ਪੰਦਰਾਂ ਪੰਦਰਾਂ ਸੌ, ਪੱਚੀ ਪੱਚੀ ਸੌ, ਦੋ ਦੋ ਹਜ਼ਾਰ, ਜਿਹੜੇ ਪੰਜ ਪੰਜ ਹਜ਼ਾਰ ਦੇ।
ਚੈਲੰਜ ਇਸ ਗੱਲ ਦਾ, ਕੁਆਲਿਟੀ ਵਧੀਆ ਹੋਊਗੀ, ਕੱਪੜਾ ਵਧੀਆ ਹੋਊਗਾ, ਰੇਟ ਬਾਜ਼ਾਰ ਨਾਲੋਂ ਘੱਟ।
ਸ਼ਰਟਾਂ ਦੀ ਵੈਰਾਈਟੀ ਬਹੁਤ ਹੈ। ਆਮ ਬਾਜ਼ਾਰ ਦੇ ਵਿੱਚ ਸ਼ਰਟ ਸ਼ੁਰੂ ਹੋ ਜਾਂਦੀ ਪੰਦਰਾਂ ਸੌ, ਦੋ ਹਜ਼ਾਰ ਤੋਂ, ਸਾਡੇ ਤੋਂ ਸਾਢੇ ਤਿੰਨ ਸੌ ਦੀ ਸ਼ਰਟ ਲੈ ਜਾਓ ਤੁਸੀਂ
ਸਾਡੇ ਕੋਲ ਚਾਹੇ ਤੁਸੀਂ ਰੂਬੀਆ ਲੈ ਲਓ, ਫੁੱਲਵੈਲ ਲੈ ਲਓ, ਪੰਜ ਸੌ ਪੰਜਾਹ ਤੋਂ ਵੱਧ ਸਾਡੇ ਕੋਲ ਰੰਗ ਹੈਗੇ ਆ। ਰੰਗਾਂ ਦੀ ਸਾਡੇ ਕੋਲ ਫੁੱਲ ਗਾਰੰਟੀ ਆ। ਰੰਗ ਫੇਡ ਹੋ ਜਾਵੇ, ਡੱਬ ਪੈ ਜਾਵੇ, ਤਾਂ ਤੁਸੀਂ ਤਿੰਨ ਮਹੀਨੇ ਦੇ ਅੰਦਰ ਅੰਦਰ ਪੱਗ ਬਦਲ ਕੇ ਨਵੀਂ ਲੈ ਕੇ ਜਾ ਸਕਦੇ ਆ। ਲਓ ਜੀ, ਹੁਣ ਪੰਜਾਬ ਦੇ ਮੁੰਡਿਆਂ ਦੀ ਲੁੱਟ ਕਰਤੀ ਆਪਾਂ ਜਮਾਂ ਹੀ ਬੰਦ। ਜਿਹੜਾ ਤੁਸੀਂ ਬਾਜ਼ਾਰਾਂ 'ਚ ਜਾ ਕੇ, ਵੱਡੇ ਸ਼ੋਰੂਮ ਤੇ ਨਿੱਕੀਆਂ ਦੁਕਾਨਾਂ 'ਚ ਜਾ ਕੇ ਦੋ ਦੋ ਹਜ਼ਾਰ ਰੁਪਏ ਦੇ, ਬਾਈ ਬਾਈ ਸੌ ਦੇ, ਪੱਚੀ ਪੱਚੀ ਸੌ ਰੁਪਏ ਦੇ ਕੁੜਤੇ ਪਜਾਮੇ ਲੈਂਦੇ ਆ, ਸਾਡੇ ਕੋਲ ਆ ਜਾਓ। ਇੱਥੇ ਪੱਚੀ ਪੱਚੀ ਸੌ ਰੁਪਏ ਵਾਲਾ ਕੁੜਤਾ ਪਜਾਮਾ ਅੱਠ ਸੌ ਪਚਾਨਵੇਂ ਦੇ ਵਿੱਚ ਸਿਲਾਈ ਕਰਕੇ ਦੇ ਦਾਂਗੇ, ਸਟਿਚ ਕਰਕੇ ਅੱਠ ਸੌ ਪਚਾਨਵੇਂ ਦੇ ਦਾਂਗੇ ਕੁੜਤਾ ਪਜਾਮਾ। ਰੰਗ ਤੁਸੀਂ ਵਾਈਟ ਲੈ ਲਓ, ਬਲੈਕ ਲੈ ਲਓ, ਗ੍ਰੀਨ ਲੈ ਲਓ, ਚਾਹੇ ਤੁਸੀਂ ਕਾਲਰ ਵਾਲਾ ਬਣਾ ਲਓ, ਚਾਹੇ ਬਿਨਾਂ ਕਾਲਰ ਤੋਂ ਬਣਾ ਲਓ, ਹਾਫ ਬਾਜੂ ਬਣਾ ਲਓ, ਫੁੱਲ ਬਾਜੂ ਬਣਾ ਲਓ। ਚੈਲੰਜ ਇਸ ਗੱਲ ਦਾ, ਬਾਜ਼ਾਰ 'ਚ ਦੋ ਹਜ਼ਾਰ, ਬਾਈ ਸੌ, ਪੱਚੀ ਸੌ, ਸਾਡੇ ਕੋਲ ਮਿਲੇਗਾ ਸਿਰਫ ਅੱਠ ਸੌ ਪਚਾਨਵੇਂ ਰੁਪਏ ਦਾ ਸਟਿਚ ਕਰਕੇ ਕੁੜਤਾ ਪਜਾਮਾ। ਜਿਹੜੇ ਬਾਜ਼ਾਰਾਂ 'ਚ ਜਾ ਕੇ ਤੁਸੀਂ ਲੈਂਦੇ ਹੋ coat pant, two piece coat pant, ਕੋਈ ਮੰਗਦਾ ਦਸ ਹਜ਼ਾਰ, ਕੋਈ ਮੰਗਦਾ ਬਾਰਾਂ ਹਜ਼ਾਰ। ਤੁਸੀਂ ਮਾਤੂ ਸ਼੍ਰੀ ਦਸਤਾਰ Hall Bazaar ਸ਼੍ਰੀ ਅੰਮ੍ਰਿਤਸਰ ਸਾਹਿਬ ਆ ਜਾਓ, ਇੱਥੇ ਤੁਹਾਨੂੰ ਆਪਾਂ ਦਸ ਦਸ ਹਜ਼ਾਰ ਵਾਲੇ ਕੋਟ ਪੈਂਟ ਵੀ ਉਨੱਤੀ ਸੌ ਪਚਾਨਵੇਂ 'ਚ ਦਵਾਂਗੇ, ਉਹ ਵੀ ਸਿਲਾਈ ਕਰਕੇ। ਬਹੁਤ ਵੱਡਾ ਫਾਇਦਾ ਬਾਈ ਜੀ। ਅੱਠ ਸੌ ਪਚਾਨਵੇਂ 'ਚ ਤੁਸੀਂ ਰਿਕਾਰਡ ਬਣਾਤਾ ਨਾ, ਉਨੱਤੀ ਸੌ ਪਚਾਨਵੇਂ 'ਚ ਕੋਟ ਪੈਂਟ ਦਾ ਰਿਕਾਰਡ ਬਣਾਤਾ।
ਜੀ। ਬਿਲਕੁਲ ਜੀ।
ਮੈਨੂੰ ਦੱਸੋ ਤਾਂ ਸਹੀ, ਰੰਗ ਕਿੰਨੇ ਕੁ ਹੈਗੇ ਤੁਹਾਡੇ ਕੋਲ ਕੁੜਤੇ ਪਜਾਮੇ ਦੇ ਵਿੱਚ?
ਦੇਖੋ ਜੀ, ਗੀਜ਼ਾ ਕਾਟਨ ਦਾ ਕੁੜਤਾ ਪਜਾਮਾ ਦੇ ਰਹੇ ਹਾਂ, ਜਿਹੜਾ ਬਾਜ਼ਾਰਾਂ 'ਚ ਨਾਰਮਲੀ ਕੁੜਤਾ ਪਜਾਮਾ ਪੰਦਰਾਂ ਸੌ ਦਾ ਮਿਲੂਗਾ, ਅਸੀਂ ਅੱਠ ਸੌ ਪਚਾਨਵੇਂ ਰੁਪਏ ਦਾ ਸਟਿਚ ਕਰਕੇ ਦੇ ਰਹੇ ਹਾਂ। ਰੰਗਾਂ ਵਿੱਚ ਹੀ ਚੈੱਕ ਕਰ ਲਓ ਇਹਦੇ ਵਿੱਚ, ਚਾਹੇ ਸਕਾਈ ਲੈ ਲਓ, ਚਾਹੇ ਸਕਿਨ ਲੈ ਲਓ, ਚਾਹੇ ਮਾਊਸ ਲੈ ਲਓ, ਚਾਹੇ ਗ੍ਰੇ ਲੈ ਲਓ, ਚਾਹੇ ਲੈ ਲਓ ਪਿਸਤਾ, ਰੰਗ ਬਹੁਤ ਹੈ, ਵਾਈਟ ਬਹੁਤ ਹੈ। ਉਦੋਂ ਉੱਤੇ ਆ ਜਾਓ ਜੀ। ਹੁਣ ਗੱਲ ਕਰਦੇ ਹਾਂ ਦੁਬਈ ਵਾਲੇ ਕੁੜਤੇ ਪਜਾਮੇ। ਚੈੱਕ ਕਰੋ ਜੀ ਕੁਆਲਿਟੀ, ਏ ਵਨ ਕੁਆਲਿਟੀ ਹੈ। ਰੇਟ ਬਾਜ਼ਾਰਾਂ 'ਚ ਤਿੰਨ ਤਿੰਨ ਹਜ਼ਾਰ, ਇਹ ਅਸੀਂ ਦੇਣਾ ਬਾਰਾਂ ਸੌ ਰੁਪਏ ਦਾ। ਅੱਜ ਇੱਕੋ ਕੁੜਤਾ ਪਜਾਮਾ ਪੇਪਰ ਕਾਟਨ ਦਾ, ਮਾਰਕੀਟ ਦੇ ਵਿੱਚ ਰੇਟ ਤਿੰਨ ਤਿੰਨ ਹਜ਼ਾਰ, ਇੱਥੇ ਪੰਦਰਾਂ ਸੌ ਰੁਪਏ ਦਾ। ਆਹ ਚੱਕੋ ਲੇਲਣ ਪੇਪਰ ਕਾਟਨ, ਬਾਜ਼ਾਰ ਦੇ ਵਿੱਚ ਪੱਚੀ ਪੱਚੀ ਸੌ, ਇੱਥੇ ਬਾਰਾਂ ਬਾਰਾਂ ਸੌ।
ਕੋਈ ਨੌ ਸੌ, ਬਾਰਾਂ ਸੌ, ਪੰਦਰਾਂ ਸੌ, ਵੱਡੇ ਵੱਡੇ ਬ੍ਰਾਂਡ ਸੀਆਰਾਮ ਰੇਮੰਡ ਵਰਗੇ ਕੁੜਤੇ ਪਜਾਮੇ, ਉਹ ਵੀ ਪੰਦਰਾਂ ਪੰਦਰਾਂ ਸੌ, ਪੱਚੀ ਪੱਚੀ ਸੌ, ਦੋ ਦੋ ਹਜ਼ਾਰ, ਜਿਹੜੇ ਪੰਜ ਪੰਜ ਹਜ਼ਾਰ ਦੇ ਮਿਲਦੇ ਆ।
ਦੇਖੋ, ਵਾਈਟ ਰੰਗ ਦੇ ਵਿੱਚ ਸਾਡੇ ਕੋਲ ਇੱਕ, ਦੋ, ਪੰਜ ਥਾਨ ਨਹੀਂ ਹੈਗੇ ਸਾਡੇ ਕੋਲ। ਤੁਸੀਂ ਦੇਖੋ, ਵੱਖ-ਵੱਖ ਤਰ੍ਹਾਂ ਦੀ ਵੈਰਾਈਟੀ, ਬਹੁਤ ਸਾਰਾ ਕੱਪੜਾ ਪਿਆ। ਤੁਸੀਂ ਕਾਟਨ ਲੈ ਲਓ, ਗੀਜ਼ਾ ਕਾਟਨ ਲੈ ਲਓ, ਲੇਲਨ ਲੈ ਲਓ, ਮਤਲਬ ਇਟਾਲੀਅਨ ਲੈ ਲਓ, ਦੁਬਈ ਵਾਲਾ ਲੈ ਲਓ, ਅਫਗਾਨਿਸਤਾਨ ਵਾਲਾ ਲੈ ਲਓ, ਲੰਡਨ ਵਾਲਾ ਲੈ ਲਓ, ਕੈਨੇਡਾ ਵਾਲਾ ਲੈ ਲਓ, ਸਾਰੇ ਹੀ ਤਰ੍ਹਾਂ ਦੇ ਕੱਪੜੇ ਤੁਹਾਨੂੰ ਇੱਕੋ ਛੱਤ ਹੇਠਾਂ ਮਿਲ ਜਾਣੇ। ਬਾਜ਼ਾਰ ਨਾਲੋਂ ਰੇਟ ਬਹੁਤ ਘੱਟ ਆ।
ਦੇਖੋ ਜੀ, ਆਹ ਚੱਕੋ ਜੀ ਲਗਜ਼ਰੀ ਗੀਜ਼ਾ। ਲਗਜ਼ਰੀ ਗੀਜ਼ਾ ਬਾਜ਼ਾਰ ਚੋਂ ਲੈਣ ਜਾਓਗੇ ਪੈਂਤੀ ਸੌ, ਚਾਰ ਹਜ਼ਾਰ ਤੋਂ ਕੁੜਤਾ ਪਜਾਮਾ ਘੱਟ ਨਹੀਂ ਹੋਣਾ। ਲਗਜ਼ਰੀ ਗੀਜ਼ਾ ਦਾ ਕੁੜਤਾ ਪਜਾਮਾ ਸਿਰਫ ਪੰਦਰਾਂ ਸੌ, ਦੋ ਹਜ਼ਾਰ ਦੇ ਵਿੱਚ ਲੈ ਜਾਓ। ਰੰਗ ਤੁਹਾਡੀ ਪਸੰਦ ਦੇ, ਕਲਰ ਤੁਹਾਡੀ ਪਸੰਦ ਦੇ, ਕੁਆਲਿਟੀ ਏ ਕਲਾਸ। ਰੰਗਾਂ ਵਿੱਚ ਹੀ ਪੇਪਰ ਕਾਟਨ 'ਚ ਵੀ ਹੈ, ਗੀਜ਼ਾ ਕਾਟਨ 'ਚ ਵੀ, ਲੇਲਣ 'ਚ, ਮੈਟੀ 'ਚ। ਹੁਣ ਸ਼ਰਟਾਂ ਦੇਖ ਲਓ ਭਾਜੀ, ਸ਼ਰਟਾਂ office wear, party wear, normal function ਵਾਸਤੇ, ਜਾਂ ਤੁਸੀਂ ਪ੍ਰਿੰਟਡ ਰਾਇਲ ਕਲਾਸ ਸ਼ਰਟਾਂ ਸਾਡੇ ਕੋਲ ਵੀ ਹੈਗੀਆਂ। ਸ਼ਰਟਾਂ ਦੀ ਵੈਰਾਈਟੀ ਬਹੁਤ ਹੈ। ਆਮ ਬਾਜ਼ਾਰ ਦੇ ਵਿੱਚ ਸ਼ਰਟ ਸ਼ੁਰੂ ਹੋ ਜਾਂਦੀ ਪੰਦਰਾਂ ਸੌ, ਦੋ ਹਜ਼ਾਰ ਤੋਂ। ਸਾਡੇ ਤੋਂ ਸਾਢੇ ਤਿੰਨ ਸੌ ਦੀ ਸ਼ਰਟ ਲੈ ਜਾਓ ਤੁਸੀਂ, ਸਾਢੇ ਤਿੰਨ ਸੌ ਤੋਂ ਲੈ ਕੇ ਦੋ ਹਜ਼ਾਰ ਤੱਕ ਦੀ ਸ਼ਰਟ। ਕੋਟ ਪੈਂਟ ਦੇ ਵਿੱਚ ਦੇਖੋ ਜੀ, ਕੋਟ ਪੈਂਟ ਦਾ ਵਰਲਡ ਰਿਕਾਰਡ ਬਣਾਤਾ ਮਾਤੂ ਸ਼੍ਰੀ ਦਸਤਾਰ ਨੇ। ਗਿਨੀਜ਼ ਬੁੱਕ 'ਤੇ ਰਿਕਾਰਡ ਹੁਣ ਨੋਟ ਹੋ ਜਾਣਾ ਐਤਕੀਂ, ਕਿਉਂਕਿ ਮਾਤੂ ਸ਼੍ਰੀ ਦਸਤਾਰ ਪਹਿਲਾ ਐਸਾ ਸਟੋਰ ਬਣ ਗਿਆ ਜਿਹੜਾ ਸਮਾਈ ਦੇ ਭਾਅ ਤੋਂ ਵੀ ਅੱਧ ਰੇਟ 'ਤੇ ਕੋਟ ਪੈਂਟ ਸਟਿਚ ਕਰਕੇ ਦੇ ਰਿਹਾ। ਉਹਦਾ ਕਾਰਨ ਕੀ ਹੈ? ਮਾਤੂ ਸ਼੍ਰੀ ਦਸਤਾਰ ਦਾ ਏ ਕਲਾਸ ਕੱਪੜਾ। ਹਲੋ, ਕੱਪੜੇ ਨੂੰ ਕੁਝ ਹੋਣਾ ਨਹੀਂ। ਉਨੱਤੀ ਸੌ ਪਚਾਨਵੇਂ ਟੂ ਪੀਸ, ਸੈਂਤੀ ਸੌ ਸੱਠ ਥ੍ਰੀ ਪੀਸ। ਰੰਗਾਂ ਵਿੱਚ ਹੀ ਚੈੱਕ ਕਰ ਲਓ, ਰੰਗਾਂ ਵਿੱਚ ਹੀ ਭਾਜੀ ਬਹੁਤ ਹੈ ਇਹਦੇ ਵਿੱਚ। ਕੁਆਲਿਟੀ ਸਾਡੇ ਕੋਲ ਟੌਪ ਕਲਾਸ ਵੀ ਹੈਗੀ, ਸੀਆਰਐਮ ਰੇਮੰਡ ਦੇ ਵੀ ਕੋਟ ਪੈਂਟ ਹੈਗੇ ਆ, ਪਰ ਇਹ ਕੋਈ ਵੀਹ ਹਜ਼ਾਰ, ਕੋਈ ਪੱਚੀ ਹਜ਼ਾਰ ਦਾ ਨਹੀਂ ਵੀ ਪੰਜ ਛੇ ਹਜ਼ਾਰ 'ਚ ਸਟਿਚ ਕਰਕੇ ਦੇ ਦਾਂਗੇ ਗਰੰਟੀ ਦੇ ਨਾਲ।
ਦੇਖੋ ਜੀ, ਪੱਗਾਂ ਬੰਨਣ ਵਾਲੇ ਸ਼ੌਕੀਨ ਭਰਾ ਵੀ ਹੁਣ ਖੁਸ਼ ਕਰ ਦੇਣੇ ਆਪਾਂ। ਬਾਜ਼ਾਰ 'ਚ ਸਭ ਤੋਂ ਵੱਡਾ ਬ੍ਰਾਂਡ ਇਸ ਵੇਲੇ ਪੱਗਾਂ ਦਾ ਹੈਗਾ ਮਾਤੂ ਸ਼੍ਰੀ ਦਸਤਾਰ, ਜਿਹੜਾ ਰਾਇਲ ਹੈਗਾ, ਜਿਹੜਾ ਲਗਜ਼ਰੀ ਆ। ਸਾਡੇ ਕੋਲ ਚਾਹੇ ਤੁਸੀਂ ਰੂਬੀਆ ਲੈ ਲਓ, ਫੁੱਲਵਰ ਲੈ ਲਓ, ਪੰਜ ਸੌ ਪੰਜਾਹ ਤੋਂ ਵੱਧ ਸਾਡੇ ਕੋਲ ਰੰਗ ਹੈਗੇ ਆ। ਰੰਗਾਂ ਦੀ ਸਾਡੇ ਕੋਲ ਫੁੱਲ ਗਾਰੰਟੀ ਆ। ਰੰਗ ਫੇਡ ਹੋ ਜਾਵੇ, ਡੱਬ ਪੈ ਜਾਵੇ, ਤਾਂ ਤੁਸੀਂ ਤਿੰਨ ਮਹੀਨੇ ਦੇ ਅੰਦਰ ਅੰਦਰ ਪੱਗ ਬਦਲ ਕੇ ਨਵੀਂ ਲੈ ਕੇ ਜਾ ਸਕਦੇ ਆ। ਪੱਗਾਂ ਦੇ ਨਾਲ ਮੈਚ ਕਰਕੇ ਤੁਸੀਂ ਟਾਈ ਲੈ ਕੇ ਜਾ ਸਕਦੇ ਆ, ਆਪਣੀ ਸ਼ਰਟ ਦੇ ਨਾਲ ਮੈਚ ਕਰਕੇ ਟਾਈਆਂ ਲੈ ਕੇ ਜਾ ਸਕਦੇ ਆ, ਆਪਣੇ ਕੋਟ ਪੈਂਟਾਂ ਨਾਲ ਮੈਚ ਕਰਕੇ ਟਾਈਆਂ ਲੈ ਕੇ ਜਾ ਸਕਦੇ ਆ। ਇਸ ਤੋਂ ਇਲਾਵਾ ਤੁਸੀਂ ਮਹਿੰਗੇ ਮਹਿੰਗੇ ਸੂਟ ਲੈ ਲੈਂਦੇ ਹੋ, ਜਦੋਂ ਤੁਸੀਂ ਲਾਈਨਿੰਗ ਦੇ ਕੱਪੜੇ ਲੈਣਾ ਤੇ ਉਸ ਵੇਲੇ ਕੱਪੜਾ ਖਰਾਬ ਹੁੰਦਾ ਜਾਂ ਰੰਗ ਫੇਡ ਹੋ ਜਾਂਦਾ, ਸਾਡੇ ਸੂਟ ਵੀ ਖਰਾਬ ਹੋ ਜਾਂਦੇ ਆ। ਸਾਡੇ ਕੋਲ ਲਾਈਨਿੰਗ ਦਾ ਕੱਪੜਾ ਸਿਰਫ ਚਾਲੀ ਰੁਪਏ ਮੀਟਰ ਤੋਂ ਸ਼ੁਰੂ ਹੈਗਾ, ਉਹਦੀ ਵੀ ਫੁੱਲ ਗਾਰੰਟੀ ਆ। ਸੋ ਵੱਡੇ ਫਾਇਦੇ ਤੁਹਾਡੇ ਆਪਾਂ ਕਰ ਦੇਣੇ ਆ। ਆਉਣਾ ਤੁਸੀਂ ਮਾਤੂ ਸ਼੍ਰੀ ਦਸਤਾਰ, Hall Bazaar, ਸ਼੍ਰੀ ਅੰਮ੍ਰਿਤਸਰ ਸਾਹਿਬ ਹੈ, ਜਿੱਥੇ ਤੁਹਾਨੂੰ ਪੱਚੀ ਸੌ ਵਾਲਾ ਕੁੜਤਾ ਪਜਾਮਾ ਅੱਠ ਸੌ ਪਚਾਨਵੇਂ ਦੇਵਾਂਗੇ, ਜਿੱਥੇ ਤੁਹਾਨੂੰ ਦਸ ਹਜ਼ਾਰ ਵਾਲਾ ਕੋਟ ਪੈਂਟ ਸਿਲਾਈ ਕਰਕੇ ਉਨੱਤੀ ਸੌ ਪਚਾਨਵੇਂ ਦੇਵਾਂਗੇ, ਜਿੱਥੇ ਤੁਹਾਨੂੰ ਸ਼ੇਰਵਾਨੀ ਪੰਦਰਾਂ ਹਜ਼ਾਰ ਵਾਲੀ ਇੱਥੇ ਤੁਹਾਨੂੰ ਪੈਂਹਠ ਸੌ ਰੁਪਏ ਦੀ ਦੇਵਾਂਗੇ। ਪੱਗਾਂ ਦੇ ਰੰਗਾਂ ਦੀ ਫੁੱਲ ਗਾਰੰਟੀ ਦੇਵਾਂਗੇ, ਪੰਜ ਸੌ ਪੰਜਾਹ ਤੋਂ ਵੱਧ ਰੰਗ ਦੇਵਾਂਗੇ। ਤੁਸੀਂ ਬਾਸਕਟ, ਬਲੇਜ਼ਰ ਤੇ ਨਾਲ ਲੌਂਗ ਕੋਟ ਵੀ ਲੈਣੇ ਆ, ਸਾਰੀ ਵੈਰਾਈਟੀ ਤੁਹਾਨੂੰ ਇੱਥੋਂ ਮਿਲ ਜਾਣੀ ਆ। ਚੈਲੰਜ ਇਸ ਗੱਲ ਦਾ, ਕੁਆਲਿਟੀ ਵਧੀਆ ਹੋਊਗੀ, ਕੱਪੜਾ ਵਧੀਆ ਹੋਊਗਾ, ਰੇਟ ਬਾਜ਼ਾਰ ਨਾਲੋਂ ਘੱਟ ਹੋਣਗੇ। ਛੇਤੀ ਆ ਜਾਓ, ਨੰਬਰ ਸਕਰੀਨ ਤੇ, ਤੁਸੀਂ ਕੋਈ ਜਾਣ ਕੇ ਲੈਣੀ ਫੋਨ ਕਰ ਸਕਦੇ ਆ। ਕੈਮਰਾਮੈਨ ਓਮ ਸੰਧੀ ਨਾਲ ਹਰਦੀਪ ਸਿੰਘ ਤੱਗੜ, Saanjh Tv, Hall Bazaar, ਸ੍ਰੀ ਅੰਮ੍ਰਿਤਸਰ ਸਾਹਿਬ।